ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਅੱਜ ਦੀ ਆਪਣੀ ਵੀਡੀਓ ਹੈਗੀ ਹੈ ਜੀ ਸਲਾਬ ਦੇ ਵਿਸ਼ੇ ਤੇ, ਵੀ ਸਲਾਬ ਆਉਂਦੀ ਕਿਵੇਂ ਆ ਤੇ ਇਹਨੂੰ ਰੋਕਿਆ ਕਿਵੇਂ ਜਾ ਸਕਦਾ। ਤੇ ਜਿਹੜੇ ਠੇਕੇਦਾਰ ਕਹਿੰਦੇ ਆ ਵੀ ਸਲਾਬ ਨੂੰ ਅਸੀਂ ਪੱਕਾ ਹੀ ਹੱਲ ਕਰ ਦਾਂਗੇ ਬਈ ਆਉਣੀ ਨਹੀਂ, ਉਹ ਗਲਤ ਆ, ਕਿਉਂਕਿ ਸਲਾਬ ਨੂੰ ਆਪਾਂ ਰੋਕ ਸਕਦੇ ਆ, ਇਹਨੂੰ ਘਟਾ ਸਕਦੇ ਆ, ਪਰ ਇਹਦਾ ਪੱਕਾ ਹੱਲ ਹੈ ਨਹੀਂਗਾ ਕੋਈ। ਬਹੁਤ ਟਾਈਮ ਤੋਂ ਮੇਰੇ ਭਰਾ ਮਿਹਨਤ ਕਰੀ ਜਾਂਦੇ ਆ, ਕੋਸ਼ਿਸ਼ ਕਰੀ ਜਾਂਦੇ, ਨਵੇਂ ਨਵੇਂ ਐਕਸਪੈਰੀਮੈਂਟ ਕਰੀ ਜਾਂਦੇ ਆ ਸਲਾਬ ਦੇ ਵੀ ਸਲਾਬ ਨਾ ਆਵੇ, ਪਰ ਹਜੇ ਤੱਕ ਇਹਦਾ ਕੋਈ ਪੱਕਾ ਹੱਲ ਮਿਲਿਆ ਨਹੀਂ। ਹਾਂ, ਕੋਸ਼ਿਸ਼ ਆਪਾਂ ਕਰ ਸਕਦੇ ਆ ਤੇ ਮੈਂ ਤੁਹਾਨੂੰ ਦੱਸੂਗਾ ਵੀ ਸਲਾਬ ਨੂੰ ਕਿਵੇਂ ਘਟਾਇਆ ਜਾ ਸਕਦਾ ਹੈ। ਠੀਕ ਹੈ ਜੀ, ਸਲਾਬ ਨੂੰ ਘਟਾਉਣ ਦੇ ਦੋ ਤਰੀਕੇ ਆ, ਵੈਸੇ ਤਾਂ ਹੋਰ ਵੀ ਬਹੁਤ ਤਰੀਕੇ ਹੈਗੇ, ਪਰ ਜਿਹੜੇ ਮੇਨ ਦੋ ਤਰੀਕੇ ਆ, ਮੇਨ ਦੋ ਕਾਰਨ ਆ, ਉਹ ਮੈਂ ਤੁਹਾਨੂੰ ਦੱਸਦਾ। ਇੱਕ ਹੁੰਦਾ ਜੀ ਲਾਲ ਰੂੜੀ ਵਾਲਾ ਫਰਸ਼, ਠੀਕ ਹੈ ਜੀ, ਉਹਦੇ ਨਾਲ ਆਪਾਂ ਸਲਾਬ ਨੂੰ ਕਿਵੇਂ ਘਟਾ ਸਕਦੇ ਆ। ਤੇ ਇੱਕ ਹੁੰਦਾ ਜਿੱਦਾਂ ਵੀ ਆਪਾਂ ਕੰਕਰੀਟ ਦੀ ਸਲੈਬ ਪਾਈ ਆ, ਇੱਕ ਆਪਾਂ ਇਹਦੇ ਨਾਲ ਸਲਾਬ ਨੂੰ ਕਿੱਦਾਂ ਰੋਕ ਸਕਦੇ ਆ। ਤੇ ਅੱਜ ਦੀ ਜਿਹੜੀ ਵੀਡੀਓ ਆ ਉਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਲਾਲ ਰੂੜੀ ਨਾਲ ਆਪਾਂ ਜਿਹੜਾ ਫਰਸ਼ ਲਾ ਕੇ ਸਲਾਬ ਨੂੰ ਕਿੱਦਾਂ ਘਟਾ ਸਕਦੇ ਹਾਂ। ਠੀਕ ਹੈ ਜੀ, ਦੇਖੋ ਜਿਵੇਂ ਮੇਨ ਮੇਨ ਕਾਰਨ ਪਤਾ ਕੀ ਹੈ ਜੀ, ਸਲਾਬ ਆਉਂਦੀ ਕਿੱਥੋਂ ਆ? ਉਹਨੇ ਮਿੱਟੀ 'ਚੋਂ ਆਉਣਾ ਆ। ਜਿਵੇਂ ਆਪਣੀ ਨੀਂਹ ਆ, ਇੱਥੇ ਆਪਣਾ ਫਰਸ਼ ਲੈਵਲ ਆ, ਇਹਦੋਂ ਗਾਂਹ ਜੇ ਆਪ ਮਿੱਟੀ ਜਾਊਗੀ ਜਾਂ ਕੰਧ ਦਾ ਕਨੈਕਸ਼ਨ ਇਕੱਠਾ ਹੋਊਗਾ ਤਾਂ ਸਲਾਬ ਆਉਣੀ ਆ। ਸਭ ਤੋਂ ਪਹਿਲਾਂ ਤਾਂ ਬਈ ਆਪਾਂ ਆਪਦੀ ਜਿਹੜੀ ਫਰਸ਼ ਦਾ ਆਪਣਾ ਜਿਹੜਾ ਲੈਵਲ ਆ, ਉਹਦੇ ਨਾਲੋਂ ਮਿੱਟੀ ਦਾ ਕਨੈਕਸ਼ਨ ਤੋੜਨਾ ਹੈ। ਤੇ ਕਨੈਕਸ਼ਨ ਕਿੱਦਾਂ ਟੁੱਟੂਗਾ? ਉਹ ਟੁੱਟੂਗਾ ਜਿਹੜੀ ਆਪਾਂ ਡੀਪੀਸੀ ਪਾਈ ਆ। ਆਹ ਦੇਖੋ, ਇਹ ਡੀਪੀਸੀ ਜ਼ਰੂਰੀ ਆ। ਇੱਥੇ ਆਪਣਾ ਫਰਸ਼ ਦਾ ਲੈਵਲ ਆ, ਆਪਾਂ ਇੱਕ ਰਤਾ ਜਾਂ ਦੋ ਰਤੇ ਲਾ ਕੇ ਉੱਥੇ ਆਪਾਂ ਡੀਪੀਸੀ ਜ਼ਰੂਰ ਪਾਉਣੀ ਆ। ਡੀਪੀਸੀ ਜਿਹੜੀ ਆਪਾਂ ਪਾਉਣੀ ਆ ਉਹ ਘੱਟੋ ਘੱਟ ਤਿੰਨ ਇੰਚੀ ਪਾਉਣੀ ਆ। ਜਿੰਨੇ ਲਾਲ ਰੂੜੀ ਨਾਲ ਫਰਸ਼ ਲਾਉਣਾ ਨਾ, ਟਾਇਲ ਲਾਉਣੀ ਆ, ਘੱਟੋ ਘੱਟ ਤੁਸੀਂ ਤਿੰਨ ਇੰਚੀ ਡੀਪੀਸੀ ਪਾਉਣੀ ਆ। ਕਾਰੀਗਰ ਕੀ ਕਹੂਗਾ ਕਿ ਬਈ ਦੋ ਇੰਚੀ ਡੀਪੀਸੀ ਬਹੁਤ ਆ, ਕਿਉਂਕਿ ਉਹਦੇ ਕੋਲੇ ਵੀ ਦੋ ਇੰਚੀ ਦਾ ਫਰਮਾ ਹੁੰਦਾ ਜਾਂ ਕਿਸੇ ਕੋਲੇ ਚਾਰ ਇੰਚੀ ਦਾ ਫਰਮਾ ਹੁੰਦਾ। ਚਾਰ ਇੰਚੀ ਦਾ ਕੋਈ ਚੱਕਰ ਨਹੀਂ, ਜ਼ਿਆਦਾ ਪੈ ਜੂ ਉਹਦਾ ਨੁਕਸਾਨ ਨਹੀਂ ਹੈਗਾ, ਪਰ ਤਿੰਨ ਇੰਚੀ ਤਾਂ ਜ਼ਰੂਰੀ ਪਾਉਣੀ ਹੈ ਨਾ ਤੁਸੀਂ। ਜੇ ਉਹਦੇ ਕੋਲੇ ਫਰਮਾ ਨਹੀਂ ਹੈਗਾ ਕਾਰੀਗਰ ਕੋਲੇ, ਤਾਂ ਤੁਸੀਂ ਉਹਨੂੰ ਕਹੇ ਬਈ ਕੋਈ ਗੱਲ ਨਹੀਂ, ਆਪਾਂ ਤੈਨੂੰ ਫਰਮੇ ਦੇ ਪੈਸੇ ਦੇ ਦਿੰਦੇ ਆ ਜਾਂ ਤੂੰ ਬਣਵਾ ਲਾ, ਤਾਂ ਬਈ ਅਸੀਂ ਡੀਪੀਸੀ ਤਿੰਨ ਇੰਚੀ ਪਾਉਣੀ ਆ। ਠੀਕ ਹੈ, ਤੇ ਹੁਣ ਆਪਾਂ ਲਾਲ ਰੂੜੀ ਪਾਉਣੀ ਕਿਵੇਂ ਆ? ਜਦੋਂ ਤੁਸੀਂ ਘਰ ਸ਼ੁਰੂ ਕੀਤਾ, ਭਰਤੀ ਪਾ ਲਓ ਤੁਸੀਂ। ਜਿਵੇਂ ਇੱਥੇ ਤੁਹਾਡਾ ਫਰਸ਼ ਦਾ ਲੈਵਲ ਆ, ਤੁਸੀਂ ਇੰਚੀ ਜਾਂ ਦੋ ਇੰਚੀ ਮਿੱਟੀ ਜ਼ਿਆਦਾ ਪਾ ਲੈਣੀ ਆ, ਕਿਉਂਕਿ ਛੇ ਮਹੀਨੇ ਕੰਮ ਚੱਲਣਾ ਤੁਹਾਡਾ, ਪਾਣੀ ਵਿੱਚ ਪਈ ਜਾਣਾ, ਉਹਦੇ ਪਈ ਜਾਣਾ, ਤਾਂ ਉਹ ਇੰਚੀ ਦੋ ਇੰਚੀ ਮਿੱਟੀ ਬਹਿ ਜੂਗੀ। ਤਾਂ ਜਿੰਨਾ ਤੱਕ ਤੁਹਾਡੀ ਕੋਠੀ ਪਲਸਤਰ ਨਹੀਂ ਹੋ ਜਾਂਦੀ ਸਾਰੀ, ਤਾਂ ਤੁਸੀਂ ਲਾਲ ਰੂੜੀ ਨਹੀਂ ਪਾਉਣੀ। ਜਦੋਂ ਕੋਠੀ ਪਲਸਤਰ ਹੋਊਗੀ, ਕਿਉਂਕਿ ਪਾਣੀ ਬਹੁਤ ਜ਼ਿਆਦਾ ਪੈਂਦਾ, ਤਰਾਈ ਹੁੰਦੀ ਆ, ਬਹੁਤ ਕੁਝ ਹੁੰਦਾ, ਮਿੱਟੀ ਬਹਿ ਜਾਂਦੀ ਆਟੋਮੈਟਿਕਲੀ। ਤੇ ਤੁਹਾਨੂੰ ਜ਼ਿਆਦਾ ਕੁੱਟਣ ਦੀ ਲੋੜ ਨਹੀਂ ਹੈਗੀ, ਤੁਸੀਂ ਨੀਆਂ ਦੇ ਨਾਲੋਂ ਨਾਲੋਂ ਕੁੱਟ ਦਿਓ ਜੇ। ਜਦੋਂ ਮਿੱਟੀ ਪਾਉਣੀ ਆ, ਭਰਤੀ ਪਾਉਣੀ ਆ, ਨੀਆਂ ਦੇ ਨਾਲੋਂ ਨਾਲੋਂ ਕੁੱਟ ਲਓ, ਠੀਕ ਆ। ਜ਼ਿਆਦਾ ਕੁੱਟਣ ਦੀ ਲੋੜ ਹੈ ਨਹੀਂ, ਕਿਉਂਕਿ ਪਾਣੀ ਬਹੁਤ ਪੈਣਾ ਉਹਦੇ ਤੇ, ਬਹੁਤ ਹਵਾਵਾਂ ਵਗਣੀਆਂ, ਪੰਜ ਛੇ ਮਹੀਨੇ ਕੰਮ ਚੱਲੀ ਜਾਣਾ, ਪਾਣੀ ਪਈ ਜਾਣਾ, ਆਟੋਮੈਟਿਕਲੀ ਮਿੱਟੀ ਸੈੱਟ ਹੋ ਜਾਣੀ ਹੈ। ਠੀਕ ਹੈ ਜੀ, ਤੇ ਜਦੋਂ ਤੁਹਾਡੀ ਕੋਠੀ ਪਲਸਤਰ ਹੋ ਗਈ, ਤੁਸੀਂ ਪਲੰਬਰ ਦਾ ਕੰਮ ਕਰਾ ਲੈਣਾ ਸਾਰਾ ਥੱਲੇ, ਠੀਕ ਆ, ਸੀਵਰੇਜ ਪਵਾ ਲੈਣਾ, ਫਿਰ ਤੁਸੀਂ ਲਾਲ ਰੂੜੀ ਪਾਉਣੀ ਆ। ਲਾਲ ਰੂੜੀ ਦੇ ਉੱਤੇ ਪਾਣੀ ਨਹੀਂ ਜ਼ਿਆਦਾ ਪਾਉਣਾ, ਸਿਰਫ ਤੁਸੀਂ ਤੌਂਕਾ ਲਾਉਣਾ ਤੇ ਉਹਦੇ ਉੱਤੇ ਇੰਚੀ ਦੋ ਇੰਚੀ ਕ੍ਰੈਸ਼ਰ ਪਾ ਦੇਣਾ ਸਾਰੀ ਤੇ। ਜ਼ਰੂਰੀ ਆ ਕ੍ਰੈਸ਼ਰ ਪਾਉਣਾ, ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਜਿਹੜੀ ਲਾਲ ਰੂੜੀ ਹੁੰਦੀ ਹੈ ਨਾ, ਉਹ ਪਾਣੀ ਨੂੰ ਮਤਲਬ ਕਿ ਕੀ ਹੁਣ ਮੈਂ ਤੁਹਾਨੂੰ ਕੀ ਦੱਸਾਂ, ਪਾਣੀ ਨੂੰ ਇਕੱਠਾ ਕਰ ਲੈਂਦੀ ਆ ਉਹ, ਠੀਕ ਆ, ਉਹ ਚੂਸਦੀ ਆ। ਇਹ ਜਿਹੜੀ ਇੱਟ ਹੁੰਦੀ ਆ ਪਾਣੀ ਨੂੰ ਆਪਦੇ ਵਿੱਚ ਇਕੱਠਾ ਕਰੀ ਜਾਂਦੀ ਆ। ਜੇ ਤੁਸੀਂ ਜ਼ਿਆਦਾ ਪਾਣੀ ਪਾਓਗੇ ਤਾਂ ਹੌਲੀ ਹੌਲੀ ਉਹ ਜਿਹੜਾ ਜਿਹੜੀ ਸਲਾਬ ਆ ਉਹ ਵੀ ਤਾਂਹ ਨੂੰ ਆਉਣੀ ਆ, ਉਹ ਥੱਲੇ ਮਿੱਟੀ ਵੀ ਗਿੱਲੀ ਆ ਤੇ ਉਹ ਸਲਾਬ ਕਿੱਧਰ ਜਾਊਗੀ? ਇਸ ਕਰਕੇ ਉਹਦੇ ਉੱਤੇ ਤੁਸੀਂ ਦੋ ਇੰਚੀ ਕ੍ਰੈਸ਼ਰ ਜ਼ਰੂਰ ਪਾਉਣਾ ਤੇ ਕ੍ਰੈਸ਼ਰ ਕਰੂਸ਼ਰ ਪਾ ਕੇ ਜ਼ੀਰੋ ਲੈਵਲ ਕਰਕੇ ਉਦੋਂ ਉਹਦੇ ਉੱਤੇ ਤੁਸੀਂ ਟਾਇਲ ਲਾਉਣੀ ਆ। ਤੇ ਜਿਹੜੀ ਤੁਸੀਂ ਆ ਡੀਪੀਸੀ ਪਾਈ ਹੋਈ ਆ, ਡੀਪੀਸੀ ਦੇ ਉੱਤੇ ਤੁਸੀਂ ਕੈਮੀਕਲ ਮਾਰ ਦਿਓ, ਤੁਸੀਂ ਇਹਦੇ ਉੱਤੇ ਲੁੱਕ ਪੇਪਰ ਪਾ ਦਿਓ, ਤੁਸੀਂ ਲੁੱਕ ਮਾਰ ਦਿਓ, ਜਾਂ ਤੁਸੀਂ ਪੱਥਰ ਦੇ ਪੀਸ ਰੱਖ ਦਿਓ, ਠੀਕ ਆ, ਇਹ ਵੀ ਜ਼ਰੂਰੀ ਆ। ਇਹਨਾਂ ਚਾਰਾਂ ਪੰਜਾਂ ਚੀਜ਼ਾਂ ਦੇ ਵਿੱਚੋਂ ਵੈਸੇ ਮੈਂ ਤੁਹਾਨੂੰ ਸਲਾਹ ਦੇਵਾਂਗਾ ਜਾਂ ਤਾਂ ਲੁੱਕ ਮਾਰੋ ਜਾਂ ਪੱਥਰ ਦੇ ਪੀਸ ਰੱਖੋ, ਕਿਉਂਕਿ ਤੁਹਾਡੇ ਭਰਾਵਾਂ ਨੇ ਹੀ ਸਭ ਤੋਂ ਜ਼ਿਆਦਾ ਕਮੈਂਟ ਕੀਤੇ ਸੀ ਬਾਈ ਲੁੱਕ ਮਾਰ ਲਓ ਤੇ ਜਾਂ ਤੁਸੀਂ ਇਹਦੇ ਉੱਤੇ ਪੱਥਰ ਦੇ ਪੀਸ ਰੱਖੋ। ਇਹ ਜਿਹੜੇ ਤਰੀਕਿਆਂ ਨਾਲ ਤੁਸੀਂ ਸਲਾਬ ਤੋਂ ਬਚ ਸਕਦੇ ਆ, ਤਾਂ ਇਹਨੂੰ ਤੁਸੀਂ ਪਲਸਤਰ ਵੀ ਨਹੀਂ ਕਰਨਾ। ਜਿੰਨਾ ਤੁਹਾਡਾ ਟੱਕ ਦਿੱਤਾ ਹੋਇਆ ਡੀਪੀਸੀ ਦਾ, ਤੁਸੀਂ ਬਾਈ ਇਹਨੂੰ ਪੂਰਾ ਪੂਰਾ ਟੱਕ ਛਡਾਉਣਾ। ਇਹਦੋਂ ਥੱਲੇ ਥੱਲੇ ਤੁਸੀਂ ਸਕਾਰਟਿੰਗ ਲਾ ਦੇਣੀ ਆ। ਇੱਥੇ ਤੁਹਾਡਾ ਫਰਸ਼ ਦਾ ਲੈਵਲ ਆ ਗਿਆ, ਇਹਨੂੰ ਤੁਸੀਂ ਅੰਦਰੋਂ ਸਕਾਰਟਿੰਗ ਲਾ ਦਿਓ, ਟਾਇਲ ਲਾ ਦਿਓ, ਇਹਦਾ ਜਿਹੜਾ ਕੱਟ ਆ ਉਹਨੂੰ ਛੱਡੋ, ਇਹਦੇ ਉੱਪਰ ਤੁਸੀਂ ਪਲਸਤਰ ਕਰੋ। ਇਹਨੂੰ ਤੁਸੀਂ ਪਲਸਤਰ ਦੇ ਵਿੱਚ ਵੀ ਨਹੀਂ ਲੈ ਕੇ ਆਉਣਾ, ਠੀਕ ਹੈ ਜੀ। ਇਸ ਦੇ ਨਾਲ ਸਲਾਬ ਦੇ ਜਿਹੜੇ ਚਾਂਸ ਆ ਚਾਂਸ ਉਹ ਤੁਹਾਡੇ ਮੰਨ ਕੇ ਚੱਲੋ ਵੀ ਜੇ ਸੌ ਪਰਸੈਂਟ ਤਾਂ ਨਹੀਂ ਮੈਂ ਕਹਿ ਸਕਦਾ, ਸੱਤਰ ਸੱਤਰ ਪਰਸੈਂਟ ਘੱਟ ਜਾਣਗੇ, ਠੀਕ ਹੈ। ਜੇ ਤੁਹਾਡੀ ਸਲਾਬ ਆ ਜਿਹੜੀ ਪੰਜਾਂ ਸਾਲਾਂ ਚ ਆਉਣੀ ਆ ਜਾਂ ਛੇ ਸਾਲਾਂ ਚ ਆਉਣੀ ਆ, ਉਹ ਦਸਾਂ ਸਾਲਾਂ ਤੇ ਚਲੀ ਜਾਊਗੀ, ਪੰਦਰਾਂ ਸਾਲਾਂ ਤੇ ਚਲੀ ਜਾਊਗੀ, ਠੀਕ ਹੈ ਜੀ। ਕਿਉਂਕਿ ਸਲਾਬ ਦਾ ਮੇਨ ਕਾਰਨ ਆ ਮਿੱਟੀ ਤੋਂ, ਮਿੱਟੀ ਨਾਲੋਂ ਆਪਾਂ ਕਨੈਕਸ਼ਨ ਇਹਦਾ ਕੱਟਣਾ ਜ਼ਰੂਰੀ ਆ, ਤੇ ਕਿਹੜੇ ਕਿਹੜੇ ਤਰੀਕਿਆਂ ਨਾਲ ਕੱਟਣਾ ਉਹ ਤੁਹਾਨੂੰ ਆਪਾਂ ਸਾਰਾ ਵੀਡੀਓ 'ਚ ਦੱਸਤਾ। ਤੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਆਪਾਂ ਜਿਹੜੀ ਆ ਕੰਕਰੀਟ ਪਾਈ ਆ, ਜਿਹੜਾ ਆਹ ਜਿਹੜਾ ਕ੍ਰੈਸ਼ਰ ਨਾਲ ਆਪਾਂ ਸਲਾਬ ਨੂੰ ਕਿੱਦਾਂ ਰੋਕ ਸਕਦੇ ਆ। ਤੇ ਜਿਹੜੇ ਮੇਰੇ ਵੀਰਾਂ ਨੂੰ ਹੋਰ ਵੀ ਤਰੀਕੇ ਪਤਾ ਹੈ ਵੀ ਸਲਾਬ ਆਪਾਂ ਇੱਦਾਂ ਰੋਕ ਸਕਦੇ ਆ, ਤੁਸੀਂ ਥੱਲੇ ਕਮੈਂਟ ਕਰਿਓ, ਤੁਸੀਂ ਆਪਦੇ ਵਿਚਾਰ ਸਾਂਝੇ ਕਰ ਸਕਦੇ ਹੋ। ਤੇ ਹਾਂ, ਇੱਕ ਗੱਲ ਹੋਰ, ਜੇ ਤੁਹਾਨੂੰ ਕੋਈ ਕਵੇ ਕਿ ਮੈਂ ਲਿਖ ਕੇ ਦੇਣਾ ਵੀ ਸਲਾਬ ਨਹੀਂ ਆਊਗੀ, ਤਾਂ ਉਹਨੂੰ ਕਹੇ ਬਈ ਆ ਜਾ ਸਟਾਂਪ ਤੇ ਲਿਖ ਦੇ, ਠੀਕ ਆ, ਵੀ ਸਲਾਬ ਦੀ ਜੇ ਤੂੰ ਗਰੰਟੀ ਦੇਣਾ ਤੇ ਚੱਕ ਜਿਵੇਂ ਮਰਜ਼ੀ ਕੰਮ ਕਰਦੇ ਸਾਡਾ, ਅਸੀਂ ਤੈਨੂੰ ਕੁਝ ਨਹੀਂ ਕਹਿੰਦੇ, ਤੂੰ ਆ ਚੱਕ ਲਿਖ ਕੇ ਦੇ ਦੇ ਵੀ ਸਲਾਬ ਨਹੀਂ ਆਊਗੀ ਸਾਰੀ ਉਮਰ ਲਈ। ਇਦਾਂ ਨਹੀਂ ਹੋ ਸਕਦਾ, ਸਲਾਬ ਕੋਈ ਵੀ ਬੰਦਾ ਨਹੀਂ ਰੋਕ ਸਕਦਾ, ਠੀਕ ਆ। ਇਹ ਨਵੇਂ ਨਵੇਂ ਐਕਸਪੈਰੀਮੈਂਟ ਹੋਈ ਜਾਂਦੇ ਆ, ਹਜੇ ਕੋਈ ਪੱਕਾ ਹੱਲ ਇਹਦਾ ਨਹੀਂ ਹੋਇਆ। ਸਾਰੇ ਮੇਰੇ ਭਰਾ ਲੱਗੇ ਹੋਏ ਆ, ਕਿਉਂਕਿ ਜਿਵੇਂ ਜਿਵੇਂ ਤੁਹਾਨੂੰ ਪਤਾ ਵੀ ਟੈਕਨੋਲੋਜੀ ਚੇਂਜ ਹੋਈ ਜਾਂਦੀ ਆ, ਸਾਰੀਆਂ ਚੀਜ਼ਾਂ ਦੀ ਨਾ ਟੈਕਨੋਲੋਜੀ ਚੇਂਜ ਹੋਈ ਜਾਂਦੀ ਆ, ਸਾਰੇ ਬੰਦੇ ਹੀ ਜ਼ੋਰ ਲਾਈ ਜਾਂਦੇ ਆ ਕੋਈ ਨਾ ਕੋਈ ਹੱਲ ਕੱਢਣ ਨੂੰ ਵੀ ਸਲਾਬ ਨਾ ਆਵੇ। ਤੇ ਮੈਂ ਵੀ ਜੋ ਮੈਨੂੰ ਲੱਗਿਆ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ, ਠੀਕ ਹੈ ਜੀ। ਤੇ ਵੀਡੀਓ ਕਿੱਦਾਂ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਤੇ ਅਗਲੀ ਵੀਡੀਓ 'ਚ ਮਿਲਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ।